ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਜੋ ਇੱਕ ਮੀਂਹ ਦਾ ਅਲਰਟ ਜਾਰੀ ਹੋਇਆ ਸੀ, ਉਸ ਦਾ ਅਸਰ ਅੱਜ ਰਾਤ ਕਿਵੇਂ ਦਾ ਰਹੇਗਾ, ਠੰਡ ਦੇ ਕਿਵੇਂ ਦੇ ਹਾਲਾਤ ਨੇ, ਬੱਦਲਵਾਈ ਸਿਸਟਮ ਕਿਵੇਂ ਦੇ ਰਹਿਣਗੇ, ਧੁੰਦ ਅਤੇ ਹਵਾ ਦਾ ਰੁਖ ਕੀ ਰਹਿਣਗੇ। ਕਿਉਂਕਿ ਪੰਜਾਬ ਦੇ ਉੱਪਰ ਸਵੇਰ ਤੋਂ ਹੀ ਚੰਗੀ ਧੁੱਪ ਲੱਗ ਰਹੀ ਹੈ, ਮੌਸਮ ਗਰਮੈਸ਼ ਵਾਲਾ ਬਣਿਆ ਹੋਇਆ, ਜਿਸ ਦੇ ਨਾਲ ਠੰਡ ਦੇ ਹਾਲਾਤ ਕਾਫੀ ਜ਼ਿਆਦਾ ਘਟ ਚੁੱਕੇ ਨੇ। ਐਵਰੇਜ ਤਾਪਮਾਨ ਵੀਹ ਡਿਗਰੀ ਦੇ ਨੇੜੇ ਤੇੜੇ ਦੇਖਣ ਨੂੰ ਮਿਲ ਰਿਹਾ। ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਸਾਫ਼ ਹੋ ਚੁੱਕਿਆ ਹੈ, ਚੰਗੀ ਧੁੱਪ ਲੱਗੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਕਿਵੇਂ ਦਾ ਸੀ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਹੁਣ ਪੱਛਮੀ ਸਿਸਟਮਾਂ ਦੀ, ਤਾਂ ਪੱਛਮੀ ਸਿਸਟਮ ਸਾਫ਼ ਹੋ ਚੁੱਕੇ ਨੇ, ਮੌਸਮ ਕਲੀਅਰ ਹੈ, ਬੱਦਲਵਾਈ ਸਿਸਟਮ ਤੋਂ ਰਹਿਤ ਹੈ। ਅੱਜ ਰਾਤ ਮੌਸਮ ਜਿਹੜਾ ਜ਼ਿਆਦਾਤਰ ਕਲੀਅਰ ਰਹਿਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਅਗਰ ਠੰਡ ਦੇ ਹਾਲਾਤਾਂ ਦੀ, ਤਾਂ ਠੰਡ ਦੇ ਹਾਲਾਤ ਕਾਫੀ ਜ਼ਿਆਦਾ ਘਟ ਚੁੱਕੇ ਨੇ, ਮੌਸਮ ਜਿਹੜਾ ਤਾਪਮਾਨ ਕਾਫੀ ਜ਼ਿਆਦਾ ਵੱਧ ਚੁੱਕਿਆ, ਗਰਮੈਸ਼ ਦਾ ਮਾਹੌਲ ਰਹੇਗਾ। ਗੱਲ ਕੀਤੀ ਜਾਵੇ ਅਗਰ ਤਾਂ ਹਵਾ ਪੱਛਮ ਦਿਸ਼ਾ ਤੋਂ ਲਗਾਤਾਰ ਚੱਲੇਗੀ। ਠੰਡ ਹੁਣ ਹੌਲੀ ਹੌਲੀ ਬੇਸ਼ੱਕ ਘਟਦੀ ਹੋਈ ਦਿਖਾਈ ਦੇ ਰਹੀ ਹੈ, ਪਰ ਅਜਿਹਾ ਨਹੀਂ ਹੈ ਕਿ ਅਚਾਨਕ ਠੰਡ ਘਟ ਜਾਵੇਗੀ। ਜਨਵਰੀ ਦੇ ਆਖਰੀ ਦਿਨਾਂ ਵਿੱਚ ਦੁਬਾਰਾ ਤੋਂ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਮੌਸਮ ਹੈ ਉਹ ਅਠਾਈ ਤਰੀਕ ਉਨੱਤੀ ਤਰੀਕ ਦੇ ਨੇੜੇ ਦੁਬਾਰਾ ਤੋਂ ਰੁੱਖ ਬਦਲੇਗਾ, ਗਰਮੀ ਥੋੜ੍ਹੀ ਜਿਹੀ ਘਟੇਗੀ, ਮੀਂਹ ਦੇ ਹਾਲਾਤ ਬਣਨਗੇ, ਜਿਸ ਦੇ ਨਾਲ ਠੰਡ ਜਿਹੜੀ ਦੁਬਾਰਾ ਤੋਂ ਪੰਜਾਬ ਦੇ ਵਿੱਚ ਪੈਰ ਪਸਾਰਦੀ ਦਿਖਾਈ ਦੇਵੇਗੀ। ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਅੱਜ ਰਾਤ ਠੀਕ ਹੈ, ਹਵਾ ਚੱਲੇਗੀ, ਮੌਸਮ ਸਾਫ਼ ਰਹੇਗਾ ਅਤੇ ਕਿਸਾਨਾਂ ਦੇ ਪੱਖ ਤੋਂ ਵੀ ਮੌਸਮ ਜਿਹੜਾ ਠੀਕ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸਪਰੇਹਾਂ ਅਤੇ ਖਾਦਾਂ ਦਾ ਸਮਾਂ ਚੱਲ ਰਿਹਾ ਇਸ ਸਮੇਂ ਅਤੇ ਅਜਿਹੇ ਦੇ ਵਿਚਕਾਰ ਕਿਸਾਨਾਂ ਲਈ ਖੁਸ਼ਕ ਮੌਸਮ ਦੀ ਜ਼ਿਆਦਾਤਰ ਰਿਕੁਆਇਰਮੈਂਟ ਰਹਿੰਦੀ ਹੈ ਅਤੇ ਮੌਸਮ ਠੀਕ ਰਹੇਗਾ, ਕੋਈ ਵੱਡੀ ਹਲਚਲ ਨਹੀਂ ਹੈ। ਅਤੇ ਆਉਂਦੀ ਕੱਲ੍ਹ ਨੂੰ ਵੀ ਧੁੰਦ ਦੇ ਹਾਲਾਤ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲਣਗੇ, ਪਰ ਓਵਰਆਲ ਮੌਸਮ ਠੀਕ ਰਹੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਅੱਜ ਰਾਤ ਦੇ ਹਾਲਾਤਾਂ ਦੀ। ਅਗਲੀ ਜਾਣਕਾਰੀ ਜੋ ਵੀ ਹੋਵੇਗੀ ਤੁਹਾਡੇ ਤੱਕ ਲੈ ਕੇ ਜਾਣਕਾਰੀ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।